ਜੀ ਦੀ ਅਹ ਮੈਂ ਤੁਹਾਡਾ ਇੱਥੇ ਸਾਰੇ ਪਹੁੰਚਣ ਤੇ ਧੰਨਵਾਦ ਕਰਦਾ, ਜਿੰਨੇ ਵੀ ਅਫਸਰ ਸਾਹਿਬਾਨ ਪਹੁੰਚੇ ਨੇ ਔਰ ਜਿੰਨੇ ਵੀ ਸਮਾਜਿਕ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਮੈਂ ਸਾਰਿਆਂ ਦਾ welcome ਕਰਦਾ। ਜਿੰਨੇ ਸਾਡੇ ਮੈਂਬਰ ਸਾਹਿਬ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਅੱਜ ਦੀ ਜਿਹੜੀ ਅਹ, ਸੁਣਵਾਈ ਆ, ਅਸੀਂ ਸ਼ੁਰੂ ਕਰ ਰਹੇ ਹਾਂ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਜਿਨ੍ਹਾਂ ਜਿਨ੍ਹਾਂ ਦੀਆਂ ਵੀ ਸਾਡੇ ਭਾਈਚਾਰੇ ਦੀਆਂ ਕੰਪਲੇਂਟਾਂ ਹੈਗੀਆਂ ਮਨੋਰਟੀ ਦੇ ਨਾਲ ਜਿਹੜੇ ਸਾਡੇ ਸੰਬੰਧਿਤ, ਜਿੱਦਾਂ ਮੁਸਲਿਮ ਭਾਈਚਾਰਾ ਸਾਡਾ, ਕ੍ਰਿਸਚਨ ਭਾਈਚਾਰਾ, ਜੈਨੀ ਭਾਈਚਾਰਾ, ਬੁੱਧੀ ਭਾਈਚਾਰਾ, ਜਿਹੜੀਆਂ ਜਿਹੜੀਆਂ ਵੀ ਤੁਹਾਡੀ ਕਬਰਸਤਾਨਾਂ ਦੀਆਂ ਜਾਂ ਘਰਾਂ ਦੀਆਂ, ਕੱਚੇ ਘਰਾਂ ਦੀਆਂ ਜਾਂ ਵੈਲਫੇਅਰ ਸਕੀਮ ਨੂੰ ਲੈ ਕੇ ਕੋਈ ਜਾਂ ਤੁਹਾਨੂੰ ਪੁਲਿਸ ਦੇ ਨਾਲ ਕੋਈ ਵੀ ਕੰਮ ਹੈ। ਦੇਖੋ, ਸਾਡਾ ਮੀਟਿੰਗ ਕਰਨ ਦਾ ਮਤਲਬ, ਹਰ ਜ਼ਿਲ੍ਹੇ 'ਚ ਜਾਣ ਦਾ ਮਤਲਬ ਇਹ ਹੈਗਾ ਵੀ ਸਾਡੇ ਜਿਹੜੇ ਭੈਣ ਭਰਾ ਨੇ, ਜਿਹੜੇ ਮਿਨੋਰਟੀਜ਼ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਨਾਲ ਕੋਈ ਵੀ ਧੱਕਾ ਅਗਰ ਹੋਇਆ ਵਾ, ਜਿਨ੍ਹਾਂ ਦੀ ਸੁਣਵਾਈ ਅਗਰ ਨਹੀਂ ਹੋ ਪਾ ਰਹੀ। ਔਰ ਮਿਨੋਰਟੀ ਕਮਿਸ਼ਨ ਸੰਵਿਧਾਨ ਨੇ ਇਸ ਲਈ ਬਣਾਇਆ ਸੀ ਔਰ ਪੰਜਾਬ ਸਰਕਾਰ ਨੇ ਵੀ ਇਹਨੂੰ ਹੋਂਦ 'ਚ ਇਸ ਲਈ ਲੈ ਕੇ ਆਂਦਾ ਵੀ ਜਿਹੜੇ ਘੱਟ ਗਿਣਤੀਆਂ ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੀ ਰਾਖੀ ਕੀਤੀ ਜਾਵੇ। ਔਰ ਮੈਨੂੰ ਇਹ ਡਿਊਟੀ ਦਿੱਤੀ ਆ ਉਸ ਪਰਮੇਸ਼ਵਰ ਨੇ, ਉਸ ਅੱਲਾ ਨੇ, ਉਸ ਖੁਦਾ ਨੇ ਮੈਨੂੰ ਇਹ ਡਿਊਟੀ ਦਿੱਤੀ ਆ ਵੀ ਮੈਂ ਤੁਹਾਡੀ ਰਾਖੀ ਕਰ ਸਕਾਂ। ਔਰ ਮੈਂ ਸਮਝਦਾ ਵੀ ਅੱਜ ਤੁਸੀਂ ਆਪਣੀ ਇੱਕ ਵੱਡੀ ਆਸ ਲੈ ਕੇ ਇੱਥੇ ਆਏ ਹੋ ਔਰ ਮੈਂ ਕੋਸ਼ਿਸ਼ ਕਰਾਂਗਾ ਵੀ ਤੁਹਾਡੇ ਕੰਮਾਂ ਨੂੰ ਅਸੀਂ ਬਹੁਤ ਜ਼ਿਆਦਾ ਧਿਆਨ ਦੇ ਨਾਲ ਸੁਣ ਕੇ ਔਰ ਤੇ ਤੁਹਾਨੂੰ ਹੁਣੇ ਇਨਸਾਫ ਦਿੱਤਾ ਜਾਵੇ, ਮੌਕੇ ਤੇ ਤੁਹਾਡੇ ਮਸਲੇ ਹੱਲ ਜਿਹੜੇ ਕੀਤੇ ਜਾਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਆਤਿਸ਼ ਭਾਟੀਆ ਹੈ। ਮੈਂ ਡੀਐਸਪੀ ਹੈੱਡਕੁਆਰਟਰ ਬਤੌਰ ਜਿਹੜਾ ਜ਼ਿਲ੍ਹਾ ਮਾਲੇਰਕੋਟਲਾ ਤੈਨਾਤ ਹਾਂ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਬਿਹਾਫ ਤੇ ਜਿਹੜਾ ਮੈਂ ਮੀਟਿੰਗ ਅਟੈਂਡ ਕਰ ਰਿਹਾ ਹਾਂ ਤੇ ਬਹੁਤ ਬਹੁਤ welcome chairman ਸਾਹਿਬ ਦਾ। ਤੇ ਕੋਈ ਵੀ ਪੁਲਿਸ ਰਿਲੇਟਡ ਕੁਐਰੀ ਜਾਂ ਕੁਝ ਵੀ ਹੈ ਤਾਂ ਉਹਦੇ ਲਈ ਮੋਸਟ welcome ਸਾਰੇ।
ਦੀਪਕ ਕਪੂਰ, ਸਹਾਇਕ ਲੋਕ ਸੰਪਰਕ ਅਫਸਰ, ਮਾਲੇਰਕੋਟਲਾ।
ਜੀ ਦੀ ਇਹ ਖੋਲ ਕੇ ਆਪਣੀਆਂ ਮੈਨੂੰ ਦੱਸਣੀਆਂ ਵਾ। ਬੇਸ਼ੱਕ ਤੁਹਾਨੂੰ ਕੋਈ ਡੀਸੀ ਆਫਿਸ ਨਾਲ ਕੰਮ ਹੈ ਜਾਂ ਕੋਈ ਸ਼ਿਕਾਇਤ ਆ ਜਾਂ ਪੁਲਿਸ ਡਿਪਾਰਟਮੈਂਟ ਦੇ ਨਾਲ ਕੋਈ ਤੁਹਾਨੂੰ ਸ਼ਿਕਾਇਤ ਆ, ਤੁਸੀਂ ਦਿਲ ਖੋਲ ਕੇ ਗੱਲ ਕਰੋ। ਇਹ ਨਹੀਂ ਕਿ ਮੈਂ ਅੱਜ ਆ ਗਿਆ ਤੇ ਦੁਬਾਰਾ ਨਹੀਂ ਮੈਂ ਆਉਣਾ। ਦੁਬਾਰਾ ਵੀ ਜਦੋਂ ਕਦੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਤ ਬਰ ਤਤ ਤਿਆਰ ਹਾਂ ਤੁਹਾਡੀ ਸੇਵਾ ਦੇ ਲਈ। ਜਿੱਥੇ ਵੀ ਤੁਸੀਂ ਬੁਲਾਓਗੇ, ਮੈਂ ਉੱਥੇ ਹਾਜ਼ਰ ਹਾਂ। ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ।
ਸਤਿ ਸ਼੍ਰੀ ਭਾਈਚਾਰੇ ਦੇ ਲੋਕ ਜਦ ਆਪਣੇ ਪ੍ਰਾਪਰਟੀ ਵੇਚਦੇ ਨੇ, ਕਿਸੇ ਹੋਰ ਨੂੰ ਟ੍ਰਾਂਸਫਰ ਕਰਦੇ ਨੇ, ਪਹਿਲਾਂ ਇਹ ਅਲਾਊਡ ਸੀ ਹਿਬਾਨਾਮਾ, ਗਿਫਟ ਡੀਡ ਕਹਿੰਦੇ ਆਪਾਂ, ਤੇ ਮੁਸਲਿਮ ਜਿਹੜੇ ਗਰੀਬ ਮੁਸਲਮਾਨ ਨੇ ਉਹਨਾਂ ਨੂੰ ਫਾਇਦਾ ਹੁੰਦਾ ਸੀ। ਹੁਣ ਉਹਨਾਂ ਨੂੰ ਕਾਫੀ ਸਟੈਂਪ ਡਿਊਟੀ ਤੇ ਕਾਫੀ ਖਰਚਾ ਹੁੰਦਾ ਹੈ। ਇਸ ਲਈ ਆਪਾਂ ਇਹ ਕੁਝ ਦੇਰ ਲਈ ਆਪਣੀ ਸਰਕਾਰ 'ਚ ਸ਼ੁਰੂ ਕੀਤੀ ਗਈ ਸੀ, ਲੇਕਿਨ ਹੁਣ ਉਹ ਬੰਦ ਕਰਤੀ ਹੈ। ਕਾਫੀ ਲੋਕ ਬੈਠੇ ਨੇ, ਉਹਦੇ ਬਾਰੇ ਜ਼ਿਕਰ ਕਰਨਗੇ। ਤੇ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਵਿਰਾਸਤ ਠੀਕ ਹੈ, ਆਪਾਂ ਨੂੰ ਸੰਭਾਲ ਕੇ ਰੱਖਣੀ ਚਾਹੀਦੀ ਹੈ ਔਰ ਖਾਸ ਕਰ ਪੁਰਾਣੀ ਜਿਹੜੀ ਇਮਾਰਤਾਂ ਨੇ ਉਹਨਾਂ ਨੂੰ ਸੰਭਾਲਣਾ ਵਿਰਾਸਤ ਹੈ। ਪਰ
ਹੈਗਾ ਉਹ ਉਹ ਕਿਉਂ ਬੰਦ ਕੀਤਾ ਆਪਾਂ?
ਹਿਬਾਨਾਮਾ ਜੀ ਸਰਕਾਰ ਨੇ ਬੰਦ ਕਰਤਾ ਸੀ ਜਦੋਂ ਤੋਂ ਪਹਿਲਾਂ। ਇਹ ਚੀਜ਼ ਸੀ ਜਿਹੜੇ ਮਤਲਬ ਮੁਸਲਮ ਭਾਈਚਾਰੇ ਵਾਸਤੇ ਇਹ ਛੋਟ ਸੀ। ਉਸ ਤੋਂ ਬਾਅਦ ਜਿਹੜੀ ਪ੍ਰਾਪਰਟੀ ਦਾ ਲੈਣ ਦੇਣ ਹੋਣ ਲੱਗ ਗਿਆ ਆਮ ਲੋਕਾਂ ਦੇ ਵਿੱਚ, ਮਤਲਬ ਮੈਂ ਇਹਨਾਂ ਨੂੰ ਵੇਚਤੀ ਜ਼ਮੀਨ, ਮੇਰੇ ਇਹ ਰਿਸ਼ਤੇ 'ਚ ਹੈ ਨਹੀਂ ਕੁਛ, ਉਹ ਮਤਲਬ ਵਪਾਰ ਹੋਣ ਲੱਗ ਗਿਆ ਸੀ। ਸਾਡੀ ਸਰਕਾਰ ਨੇ ਫੈਸਲਾ ਲਿਆ ਵੀ ਇਹ ਵਪਾਰ ਰੋਕਣ ਵਾਸਤੇ ਇਕੱਲੀ ਬਲੱਡ ਰਿਲੇਸ਼ਨ ਦੇ ਵਿੱਚ ਚਾਲੂ ਰੱਖੋ, ਦੂਜੀ ਬੰਦ ਕਰ ਦਿਓ। ਸਰਕਾਰ ਨੇ ਕੀਤੀ ਹੈ।
ਜਿਹੜੇ ਬਲੱਡ ਰਿਲੇਸ਼ਨ ਹੈ ਉਹਦੇ ਚੱਲ ਰਿਹਾ ਹਿਬਾਨਾਮਾ?
ਚੇਅਰਮੈਨ ਸਾਹਿਬ।
ਚੱਲਦਾ ਜੀ।
ਮੁਸਲਮਾਨ ਦੀ ਇਹ ਗਿਫਟ ਹੈ, ਇਹ ਸ਼ਰੀ ਹੁਕਮ ਹੈ, ਮੁਸਲਮਾਨ ਮੁਸਲਮਾਨ ਨੂੰ ਹਿਬਾਨਾਮਾ ਕਰ ਸਕਦਾ ਹੈ। ਪਹਿਲਾਂ ਵੀ ਕੰਮ ਦਾ ਵੀ ਕੈਪਟਨ ਦੇ ਟਾਈਮ, ਕੈਪਟਨ ਸਾਹਿਬ ਦੀ ਸਰਕਾਰ ਦੇ ਟਾਈਮ ਬੰਦ ਕਰਤਾ।
ਹਿਬਾਨਾਮਾ ਹੋਇਆ ਜੀ, ਇਹਨਾਂ ਦੇ ਇੰਤਕਾਲ ਨਹੀਂ ਹੋਏ।
ਇੰਤਕਾਲ ਕਿਉਂ ਨਹੀਂ ਹੋ ਰਿਹਾ?
ਹਿਬਾਨਾਮਾ ਤਾਂ ਅਸੀਂ ਕਰਾਉਣਾ ਨਾ, ਉਹ ਤਾਂ ਪ੍ਰਾਈਵੇਟ ਹੈ, ਉਹ ਤਾਂ ਅਸੀਂ ਕਰਾਉਣਾ। ਇਹਨਾਂ ਨੇ ਇੰਤਕਾਲ ਕਰਨਾ, ਇੰਤਕਾਲ ਨਹੀਂ ਕਰਦੇ ਇਹ, ਇਹਨਾਂ ਨੇ ਨਾਮਨਜ਼ੂਰ ਕਰਤਾ। ਬਲੱਡ ਰਿਲੇਸ਼ਨ ਦੇ ਵਿੱਚ ਪ- ਬਾਪ ਪੁੱਤ ਨੂੰ ਕਰ ਰਿਹਾ।
ਇੰਤਕਾਲ ਕਰਨ ਚ ਕੀ ਪ੍ਰੋਬਲਮ ਆਪਾਂ ਨੂੰ?
ਨਹੀਂ, ਇੰਤਕਾਲ ਮੇਰੇ ਕੋਲ ਇਹੀ ਬਜ਼ੁਰਗ ਆਏ ਸੀ।
ਹੋ ਜਾਏਗਾ ਨਾ ਇੰਤਕਾਲ?
ਹਾਂ, ਇੰਤਕਾਲ ਹੋ।
ਬਸ ਠੀਕ ਹੈ ਜੀ।
ਅਲਾਉ ਕਰ ਦਿਓ ਬਸ।
ਮੈਂ
ਬਸ ਸਾਰਿਆਂ ਨੂੰ ਬੇਨਤੀ ਹੈ ਜੀ, ਜਿਹੜੀ ਤੁਹਾਡੀ ਪ੍ਰੋਬਲਮ ਸੀ ਹਿਬਾਨਾਮਾ ਦੀ, ਉਹ ਕਹਿੰਦੇ ਵੀ ਜਿਹੜੇ ਬਲੱਡ ਰਿਲੇਸ਼ਨ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਕਰ ਸਕਦੇ ਹਾਂ। ਜਿਹੜੀ ਇੰਤਕਾਲ ਦੀ ਤੁਹਾਡੀ ਪ੍ਰੋਬਲਮ ਸੀ, ਉਹ ਕਹਿੰਦੇ ਵੀ ਅਸੀਂ ਇੰਤਕਾਲ ਤੁਹਾਡੇ ਸਾਰੇ ਕਰ ਦਿੰਦੇ ਹਾਂ ਜੀ। ਮੈਂ ਤੁਹਾਨੂੰ ਦੱਸਦਾ, ਜਿਹੜੀ ਬਾਕੀ ਦੀ ਗੱਲ ਹੈ, ਤੁਸੀਂ ਮੈਨੂੰ ਫਾਈਲ ਬਣਾ ਕੇ ਦਿਓ, ਅਸੀਂ ਸਰਕਾਰ ਦੇ ਨਾਲ ਗੱਲ ਕਰਾਂਗੇ, ਠੀਕ ਹੈ?
ਤਾਂ ਸਾਨੂੰ ਮੁਸਲਮਾਨਾਂ ਨੂੰ ਦੱਸਿਆ ਜਾਵੇ ਤਾਂ ਮੁਸਲਮਾਨ ਕੌਮ ਸਮਝਦਾਰ ਕੌਮ ਹੈ ਸਰ, ਇਹ ਸਮਝ ਲੇਗੀ ਕਿ ਸਰਕਾਰ ਨੇ ਬੰਦ ਕਰ ਦਿੱਤਾ, it is okay. ਅਗਰ ਸਰਕਾਰ ਨੇ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤਾਂ ਸਾਨੂੰ ਦੱਸਿਆ ਜਾਵੇ, ਅਗਰ ਨਹੀਂ, ਅਗਰ ਆਪਣੀ ਮਰਜ਼ੀ ਤੋਂ ਕਰ ਦਿੰਦਾ, ਕਿਸ ਬਿਹਾਫ ਤੇ ਕਰ ਦਿੰਦਾ?
ਚੇਅਰਮੈਨ ਸਾਹਿਬ ਨੂੰ ਦਿੱਤਾ ਜਾਵੇ ਉਹਦਾ।
ਰੈਨੋਵੇਟ ਵਾਸਤੇ ਦੋ ਹਜ਼ਾਰ ਇੱਕੀ ਦੇ ਵਿੱਚ ਬਣਾਈ ਗਈ ਤੇ ਹਜੇ ਤੱਕ ਸਰਕਾਰ ਦਾ ਕੋਈ ਧਿਆਨ ਨਹੀਂ ਇਹਦੇ।
ਸਰਕਾਰ ਨੇ ਵਾਅਦਾ ਕੀਤਾ ਸੀ ਮਿਊਜ਼ੀਅਮ ਬਣਾਉਣਾ।
ਮਿਊਜ਼ੀਅਮ ਬਣਾਉਣ ਦੇ ਵਾਸਤੇ ਸੀ ਇਹ ਔਰ ਮੀਟਿੰਗ ਆ ਲੈਟਰ, ਸਰਕਾਰੀ ਲੈਟਰ ਹੈ, ਨਾਲ ਲੱਗਿਆ ਹੋਇਆ ਜੀ।
ਮਾਰਕ ਕਰੀਏ ਜੀ, ਇੱਕ ਵੀ ਕੰਮ ਨਹੀਂ ਕਰਿਆ ਜੀ।
ਨਹੀਂ ਨਹੀਂ, ਇੰਤਕਾਲ ਕਾਹਦੇ ਹੈ?
ਰਜਿਸਟਰੀਆਂ ਦੇ ਇੰਤਕਾਲ ਨੇ ਸਰ ਪੁਰਾਣੀਆਂ। ਪ੍ਰਧਾਨ ਮੰਤਰੀ ਆਵਾਸ ਯੋਜਨਾ ਲੈਣੀ ਸੀ ਉਹਨਾਂ ਨੇ, ਉਹਨਾਂ ਨੇ ਜਦ ਫਰਦ ਚੈੱਕ ਕਰਾਈ ਹੈ ਜੀ ਕਿ ਅਫਸਰ
ਸੁਣਵਾਈ ਕਰਦੇ ਨੇ ਔਰ ਤਾਂ ਹੀ ਮੈਨੂੰ ਵੇਖੋ ਅੱਜ ਉਹਨਾਂ ਚ ਉਹਨਾਂ ਨੇ ਮੈਨੂੰ ਬਣਾ ਕੇ ਚੇਅਰਮੈਨ ਤੁਹਾਡੇ 'ਚ ਭੇਜਿਆ ਵਾ। ਤੁਸੀਂ ਟੈਨਸ਼ਨ ਫ੍ਰੀ ਹੋ ਜਾਓ, ਤੁਹਾਡੇ ਜਿਹੜਾ ਵਾ ਇਹ ਤੁਹਾਡਾ ਇੰਤਕਾਲ ਕਰਕੇ ਦੇਣਗੇ, ਨਹੀਂ ਦੇਣਗੇ ਤੇ ਮੇਰੇ ਕੋਲ ਮੈਨੂੰ ਮਿਲ ਲਿਓ ਆ ਕੇ।
ਮੇਰਾ ਨਹੀਂ ਪਬਲਿਕ
ਪਈ ਹੋਵੇ ਆਰਡਰ ਆ ਗਏ ਆ, ਅਸੀਂ ਬਹੁਤ ਜਲਦੀ ਐਕਸ਼ਨ ਲੈਣ ਲੱਗੇ ਆ। ਉਹ ਤਾਂ ਚਲੋ ਚਲੇ ਜਾਣਗੇ ਜਿਹੜੇ ਸ਼ਹਿਰਦਾਰ ਨੇ, ਤੁਹਾਡਾ ਹੋ ਗਿਆ ਨਾ, ਹੋਰ ਵੀ ਜਿੰਨੇ ਵੀ ਹੈਗੇ ਆ ਉਧਰੋਂ ਅਸੀਂ ਬਾਹਰ ਕਰ ਲੱਗੇ ਆ ਸ਼ਹਿਰ। ਮੈਂ ਤਾਂ ਇਹਨਾਂ ਵਿਚਾਰੇ ਤੁਹਾਡੇ ਸੇ ਸਫਾਈ
ਨੌਕਰੀ ਦੀ ਕਿਹਾ ਸੀ, ਨੌਕਰੀ ਨਹੀਂ ਮਿਲੀ ਜੀ। ਨੌਕਰੀ ਜਿਹੜੀ ਉਹਨਾਂ ਨੂੰ ਦਰਖਾਸਤ ਦਿੱਤੀ, ਫਾਈਲ ਦਿੱਤੀ, ਉਹ ਦਫ਼ਤਰ ਦਾਖਲ ਹੋ ਗਈ ਜੀ। ਨੌਕਰੀ ਕਹਿੰਦੇ ਸਾਡੇ ਕੋਲ ਇੱਦਾਂ ਦੀ ਕੋਈ ਨਹੀਂ ਕਿ ਨੌਕਰੀ ਦੀ ਵੀ ਨਹੀਂ ਹੈਗੀ।
ਸਰ, ਇਹ ਨਾ ਕੇਸ ਭੇਜਿਆ ਹੋਇਆ, ਪੈਸੇ ਅਕਾਊਂਟ 'ਚ ਆ ਜਾਣਗੇ ਇਹਨਾਂ ਨੂੰ। ਦੋ ਲੱਖ ਐਕਸਗ੍ਰੇਸ਼ੀਆ ਮਿਲਦੀ, ਉਹ ਮਿਲ ਜੇ। ਮੇਰੇ ਵੱਲੋਂ ਸਰ ਜੁਲਾਈ 'ਚ ਕੇਸ ਭੇਜਤਾ ਸੀਗਾ ਤੇ ਮੈਂ ਇਨ ਟੱਚ ਹੈਗੀ ਸਰ ਉਹਨਾਂ ਦੇ। ਹੁਣ ਫਰਾਈਡੇ ਵੀ ਮੀਟਿੰਗ ਆ ਸਰ। ਇਹ ਗਵਰਨਮੈਂਟ ਵੱਲੋਂ ਹੀ ਆਉਂਦੇ ਨੇ ਖਾਤੇ ਖੁੱਲੇ ਆਏ ਨਹੀਂ, ਫਰਾਈਡੇ ਚੋਂ ਆਉਣਗੇ, ਫਿਰ ਆਪਾਂ ਦੱਸਾਂਗੇ।
ਕਿੰਨਾ?